ਕੰਪਰੋਮਾਈਜ਼ ਇੰਡਸਟਰੀ 'ਚ ਹੈਗਾ, ਸਪੈਸ਼ਲ ਕੁੜੀਆਂ ਨੂੰ ਕਿਹਾ ਜਾਂਦਾ ਵਾ।
ਤੁਹਾਨੂੰ ਕਿਹਾ ਕਦੀ ਕਿਸੇ ਨੇ?
ਸਾਰੇ ਸਿੰਗਰ ਨਹੀਂ।
ਜੇ ਲਿਸਟਾਂ ਫਰੋਲ ਲਈਏ, ਪੰਜਾਬ ਦੇ ਜਿਹੜੇ ਵੱਡੇ ਐਕਟਰ ਨੇ ਜਾਂ ਪੰਜਾਬ ਦੇ ਜਿਹੜੇ ਵੱਡੇ ਡਾਇਰੈਕਟਰ ਨੇ, ਉਹ ਨੰਗੇ ਹੋ ਜਾਣਗੇ ਕਿ ਇਹਨੇ ਜ਼ਿੰਦਗੀ 'ਚ ਇੱਕ ਵਾਰੀ ਤਾਂ ਕਿਸੇ ਕੁੜੀ ਨੂੰ ਕਿਹਾ ਹੀ ਆ ਕਿ ਤੂੰ ਮੇਰੇ ਨਾਲ ਸੋ, ਤੈਨੂੰ ਤਾਂ ਕੰਮ ਮਿਲੂਗਾ।
ਨਹੀਂ ਹੋਣਗੇ।
ਫਿਰ ਉਸ ਕੁੜੀ ਨੂੰ ਵਰਤ ਕੇ ਉਹਦਾ ਰੌਲਾ ਵੀ ਪਾਉਂਦੇ ਆ।
ਬਹੁਤ ਆ ਰੋਲਾ ਪਾਉਂਦੇ ਆ, ਏਦਾਂ ਰੋਲਾ ਨਹੀਂ ਪਾਉਂਦੇ ਨਾ, ਚਾਰ ਬੰਦਿਆਂ 'ਚ ਦੱਸਣਗੇ, ਜਿਹੜੀ ਮਹਿਫਲ 'ਚ ਬਹਿਣਗੇ ਉਹ 'ਚ ਦੱਸਣਗੇ ਕਿ ਬਹੁਤ ਹੀ ਹਿੱਟ ਆਰਟਿਸਟਾਂ ਬਾਰੇ ਉਹ ਬੋਲ ਰਿਹਾ ਸੀਗਾ, ਇਹਨੇ ਵੀ ਕੰਪਰੋਮਾਈਜ਼ ਕੀਤਾ, ਇਹਨੇ ਵੀ ਕੰਪਰੋਮਾਈਜ਼ ਕੀਤਾ।
ਹੂੰ ਹੂੰ
ਪਰ ਮੈਂ ਕਿਸੇ ਦੇ ਆਫਿਸ 'ਚ ਬੈਠੀ ਸੀ, ਮੈਂ ਉੱਥੇ ਜਵਾਬ ਨਹੀਂ ਦਿੱਤਾ, ਮੈਂ ਉੱਥੋਂ ਉੱਠ ਕੇ ਆ ਗਈ ਸੀ।
ਜਿਹੜੇ ਫਿਲਮਾਂ 'ਚ ਕੰਮ ਕਰ ਰਹੀਆਂ ਕੁੜੀਆਂ, ਜੇ ਕਿਤੇ ਉਹਨਾਂ ਦਾ ਦਿਮਾਗ ਫਿਰ ਗਿਆ, ਅੱਧੀ ਇੰਡਸਟਰੀ ਨੰਗੀ ਹੋ ਜਾਊਗੀ,
ਹੋ ਜੂਗੀ ਆਰਾਮ ਨਾਲ, ਉਹਨਾਂ ਦਾ ਦਿਮਾਗ ਫਿਰ ਗਿਆ।
ਕਾਲੇ ਚਿੱਠੇ ਖੁੱਲ ਜਾਣਗੇ ਵੀ ਕਿਹੜੇ ਐਕਟਰ ਨੇ ਮੈਨੂੰ ਕਿਹਾ ਕਿ ਅੱਜ ਮੇਰੇ ਕੋਲੇ ਆ, ਕਿਹੜੇ ਡਾਇਰੈਕਟਰ ਨੇ ਫੋਨ ਕੀਤਾ ਕਿ ਕੰਮ ਤਾਂ ਮਿਲੂਗਾ।
ਬਿਲਕੁਲ ਕਾਲੇ, ਬਿਲਕੁਲ ਬਿਲਕੁਲ ਬਿਲਕੁਲ। ਪਰ ਪਤਾ ਕੀ, ਜੈਜ਼ ਉਹਦਾ ਨਾਮ ਆ, ਉਹਨੇ ਗੱਲ ਕੀਤੀ ਕਿ ਮੈਨੂੰ ਕੰਪਰੋਮਾਈਜ਼ ਲਈ ਕਿਹਾ ਗਿਆ। ਕੁਛ ਕੁੜੀਆਂ ਗਰੀਬ ਘਰ ਦੀਆਂ ਨੇ ਜਿਹੜਿਆਂ ਦੇ ਵਿੱਚ ਟੈਲੈਂਟ ਬਹੁਤ ਆ, ਪਰ ਉਹ ਅੱਗੇ ਨਹੀਂ ਆਉਂਦੀਆਂ,
ਉਹਨਾਂ ਨੂੰ ਅੱਗੇ ਆਉਣ ਦਾ ਜੇ ਰਾਹ ਇੰਡਸਟਰੀ ਕਹਿੰਦੀ ਆ, ਐਕਟਰ ਕਹਿ ਦਿੰਦਾ ਕਿ ਮੇਰੇ ਨਾਲ ਸੋ।
ਸੋ ਕੰਪਰੋਮਾਈਜ਼ ਨਹੀਂ ਕੰਮ ਕਰਦੇ,
ਹਾਂ, ਪਰਦੇ ਦੇ ਉੱਤੇ ਤਾਂ ਕੁੜੀ ਸਮਾਜ ਦੇ ਵਿੱਚ ਇਹ ਸੇਧ ਦੇ ਰਹੀ ਹੁੰਦੀ ਹੈ ਕਿ ਕਿਤੇ ਵੀ ਅਨਜਸਟਿਸ ਨਹੀਂ ਹੋਣਾ ਚਾਹੀਦਾ, ਕੁੜੀਆਂ ਦੇ ਉੱਤੇ ਧੱਕਾ ਨਹੀਂ ਹੋਣਾ ਚਾਹੀਦਾ। ਪਰਦੇ ਦੇ ਪਿੱਛੇ ਉਸੇ ਨਾਲ ਹੋ ਰਿਹਾ ਹੁੰਦਾ।
ਉਸੇ ਨਾਲ ਹੋ ਰਿਹਾ ਹੁੰਦਾ। ਉਹ ਪਰਦੇ ਤੇ ਅੱਗੇ ਤਾਂ ਇਹੀ ਕਹਿੰਦੀ ਹੈ, ਪਰ ਪਿੱਛੇ ਇਹੀ ਕੁਛ ਹੋ ਰਿਹਾ ਹੁੰਦਾ।
ਇੰਡਸਟਰੀ ਦੇ ਵਿੱਚ ਹੋਰ ਵੀ ਬਹੁਤ ਅੱਖਾਂ ਨੇ, ਤੁਸੀਂ ਇੰਡਸਟਰੀ 'ਚ ਕੰਮ ਕਰਦੇ ਹੋ, ਕਿਵੇਂ ਦੇਖਦੀਆਂ ਨੇ ਉਹ?
ਇੰਡਸਟਰੀ ਦੀਆਂ ਅੱਖਾਂ ਤੁਹਾਨੂੰ ਪਤਾ ਹੀ ਹੈ, ਕਿਸੇ ਤੋਂ ਕੋਈ ਪਰਦਾ ਨਹੀਂ ਆ, ਪਰ ਕੋਈ ਬੋਲ ਲੈਂਦਾ, ਕੋਈ ਨਹੀਂ ਬੋਲਦਾ।
ਹੂੰ ਹੂੰ ਕੀ ਨੋਟਿਸ ਕੀਤਾ ਤੁਸੀਂ?
ਇੰਡਸਟਰੀ ਦਾ ਤੁਹਾਨੂੰ ਪਤਾ ਹੀ ਹੈ, ਸਭ ਤੋਂ ਵੱਡਾ ਕੁੜੀਆਂ ਨੂੰ ਲੈ ਕੇ ਸਪੈਸ਼ਲ ਕੀ ਚੱਲਦਾ। ਕੁਝ ਕੁੜੀਆਂ, ਮੈਂ ਰੀਸੈਂਟਲੀ ਇੱਕ ਪੋਡਕਾਸਟ ਦੇਖਿਆ ਸੀਗਾ, ਉਹਦੇ ਵਿੱਚ ਕੁੜੀ ਨੇ ਗੱਲ ਕਰਤੀ, ਮੈਂ ਕੁੜੀ ਦਾ ਨਾਮ ਵੀ ਲੈ ਦਾਂ, ਕੋਈ ਚੱਕਰ ਨਹੀਂ ਹੈ, ਜੈਜ਼ ਉਹਦਾ ਨਾਮ ਆ।
ਹੂੰ ਹੂੰ ਜੀ। ਹੂੰ
ਉਹਨੇ ਗੱਲ ਕੀਤੀ ਕਿ ਮੈਨੂੰ ਕੰਪਰੋਮਾਈਜ਼ ਲਈ ਕਿਹਾ ਗਿਆ, ਐਂਡ ਉਹਦੇ ਥੱਲੇ ਆਪਣੇ ਬਹੁਤ ਇੰਡਸਟਰੀ ਦੇ ਮੰਨੇ ਪਰਮੰਨੇ ਆਰਟਿਸਟਾਂ ਨੇ ਕਮੈਂਟ ਕੀਤੇ।
ਹੂੰ ਹੂੰ
ਹਿਮਾਂਸ਼ੀ ਖੁਰਾਨਾ ਨੇ ਕੀਤਾ, ਬਾਨੀ ਸੰਧੂ ਨੇ ਕੀਤਾ ਐਂਡ ਸਿਮਰਨ ਧਾਂਦਲੀ ਨੇ ਕੀਤਾ।
ਹੂੰ ਜੀ।
ਸਿਮਰਨ ਧਾਂਦਲੀ ਦਾ ਕਮੈਂਟ ਬਹੁਤ ਸੋਹਣਾ ਸੀ ਕਿ ਮੈਨੂੰ ਐਡਰੈਸ ਦੇ, ਮੈਨੂੰ ਦੱਸ ਇਹ ਹੈ ਕੌਣ।
ਹੂੰ
ਉਹਨਾਂ ਦਾ ਕਮੈਂਟ ਬਹੁਤ ਸੋਹਣਾ ਸੀ। ਹਿਮਾਂਸ਼ੀ ਖੁਰਾਨਾ ਦਾ ਕਮੈਂਟ ਬਹੁਤ ਸੋਹਣਾ ਸੀ। ਬਾਨੀ ਸੰਧੂ ਦਾ ਕਮੈਂਟ ਜਿਹੜਾ ਨਾ, ਉਹ ਮੈਂ ਜਦੋਂ ਰੀਡ ਕੀਤਾ ਨਾ, ਖੇਹ ਤੇ ਸਵਾਹ, ਪਹਿਲਾਂ ਤਾਂ ਇੱਥੋਂ ਹੀ ਲੱਗ ਗਿਆ ਵੀ ਜਿਹੜੀਆਂ ਕੁੜੀਆਂ ਕਰਨਾ ਚਾਹੁੰਦੀਆਂ ਉਹੀ ਕਰਦੀਆਂ, ਧੱਕਾ ਨਹੀਂ ਕੋਈ ਕਰਦਾ। ਮਤਲਬ ਬੜਾ ਉਹਨਾਂ ਨੇ ਡਬਲ ਮੀਨਿੰਗ ਜਿਹਾ ਆਨਸਰ ਕੀਤਾ। ਆਨਸਰ ਕੀਤਾ ਬਹੁਤ ਡਬਲ ਮੀਨਿੰਗ ਜਿਹਾ ਵੀ ਤੁਸੀਂ, ਮਤਲਬ ਉਹ ਕੁੜੀ ਰੀਲਸ ਬਣਾਉਂਦੀ ਹੈ ਜੈਜ਼, ਵੀ ਰੀਲਾਂ ਬਣਾਉਂਦੀਆਂ ਨੇ, ਇਹ ਫੇਮ ਭਾਲਦੀਆਂ ਨੇ, ਇਹ ਦਿਨੋਂ ਦਿਨ ਸਟਾਰ ਬਣਨਾ ਚਾਹੁੰਦੀਆਂ ਨੇ। ਇਹ ਕੋਈ ਕਹਿਣ ਵਾਲੀ ਗੱਲ ਨਹੀਂ ਬਣਦੀ ਸੀ। ਕੰਪਰੋਮਾਈਜ਼ ਇੰਡਸਟਰੀ 'ਚ ਹੈਗਾ, ਸਪੈਸ਼ਲ ਕੁੜੀਆਂ ਨੂੰ ਕਿਹਾ ਜਾਂਦਾ ਵਾ।
ਤੁਹਾਨੂੰ ਕਿਹਾ ਕਦੀ ਕਿਸੇ ਨੇ?
ਮੈਂ ਇੰਨੀ ਕਦੀ ਕਿਸੇ ਦੀ ਔਕਾਤ ਸਮਝੀ ਨਹੀਂ ਕਿ ਕੋਈ ਮੈਨੂੰ ਇੰਨੀ ਗੱਲ ਕਹਿ ਜਾਏ। ਪਰ ਇਹ ਇੰਡਸਟਰੀ 'ਚ ਹੁੰਦਾ ਹੁੰਦਾ ਹੈ। ਮੈਂ ਖੁਦ ਕੁੜੀਆਂ ਨੂੰ ਦੱਸੇ, ਕੁੜੀਆਂ ਦੱਸਦੀਆਂ ਨੇ, ਇੱਕ ਦੂਜੇ ਨੂੰ ਸ਼ੇਅਰ ਕਰਦੀਆਂ ਨੇ। ਜਦੋਂ ਕੋਈ ਇਦਾਂ ਦੇ ਕੋਈ ਡਾਇਰੈਕਟਰ ਜਾਂ ਸਿੰਗਰ ਕੋਈ ਕਹਿੰਦਾ ਨਾ, ਕੁੜੀਆਂ ਸ਼ੇਅਰ ਕਰਦੀਆਂ। ਮੈਂ ਇਹ ਨਹੀਂ ਕਹਿੰਦੀ ਸਾਰੀਆਂ ਕੁੜੀਆਂ ਚੰਗੀਆਂ ਨੇ, ਕੁਝ ਕਰਦੀਆਂ ਵੀ ਹੋਣਗੀਆਂ, ਪਰ ਸਭ ਨਹੀਂ ਕਰਦੀਆਂ। ਜੇ ਉਸ ਕੁੜੀ ਨੇ ਕੰਪਰੋਮਾਈਜ਼ ਦਾ ਦੱਸਤਾ ਕਿ ਮੈਨੂੰ ਕੰਪਰੋਮਾਈਜ਼ ਲਈ ਕਿਹਾ ਸੀ, ਉਹਨੂੰ ਤੂੰ ਕੁਐਸਚਨ ਕਰਦੇ ਹੋ, ਤੁਹਾਨੂੰ ਡਾਇਰੈਕਟਰ ਦਾ ਨਾਮ ਨਹੀਂ ਪਤਾ। ਹੁਣ ਡੇਲੀ ਜਿਹੜਾ ਬੰਦਾ ਸ਼ੂਟ ਹੀ ਕਰਦਾ, ਉਹ ਕਿੰਨੇ ਡਾਇਰੈਕਟਰਾਂ 'ਚ ਵਿਚਰਦਾ ਹੋਏਗਾ? ਹੁਣ ਇੱਕ ਦਾ ਨਾਮ ਥੋੜੀ ਫੜ ਕੇ ਬਹਿ ਜਾਏਗਾ ਕਿ ਆਹ ਵਾਲਾ ਬੰਦਾ ਸੀਗਾ, ਇਹਦਾ ਨਾਮ ਯਾਦ ਰੱਖੇਗਾ। ਠੀਕ ਹੈ ਜੀ। ਮਤਲਬ ਵੀ ਇੰਡਸਟਰੀ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਵਾ, ਇਹ 'ਚ ਕੋਈ ਲੁਕਾ ਨਹੀਂ ਹੈਗਾ, ਇਹ ਸੱਚ ਆ।
ਕੁੜੀਆਂ ਬਹੁਤ ਕੁਝ ਜਰ ਰਹੀਆਂ।
ਬਹੁਤ ਕੁਛ ਜਰਦੀਆਂ ਨੇ। ਕੁਛ ਕੁੜੀਆਂ ਗਰੀਬ ਘਰ ਦੀਆਂ ਨੇ, ਜਿਹੜਿਆਂ ਦੇ ਵਿੱਚ ਟੈਲੈਂਟ ਬਹੁਤ ਆ, ਪਰ ਉਹ ਅੱਗੇ ਨਹੀਂ ਆਉਂਦੀਆਂ।
ਉਹਨਾਂ ਨੂੰ ਅੱਗੇ ਆਉਣ ਦਾ ਜੇ ਰਾਹ ਇੰਡਸਟਰੀ ਕਹਿੰਦੀ ਆ, ਐਕਟਰ ਕਹਿ ਦਿੰਦਾ ਕਿ ਮੇਰੇ ਨਾਲ ਸੋ।
ਸੋ ਕੰਪਰੋਮਾਈਜ਼, ਇਹ ਮੇਨ ਮੁੱਦਾ ਕੰਪਰੋਮਾਈਜ਼।
ਇਹ ਆਪਾਂ ਬੰਬੇ ਬਾਰੇ ਸੁਣਦੇ ਹੁੰਦੇ ਸੀ ਕਿ ਪੰਜਾਬ ਦੀ ਇੰਡਸਟਰੀ ਦੇ ਵਿੱਚ ਵੀ ਸ਼ੁਰੂ ਹੋ ਗਈ।
ਬਿਲਕੁਲ, ਮੈਂ ਕਹਿੰਦੀ ਹਾਂ ਬੰਬੇ ਨਾਲੋਂ ਵੱਧ ਪੰਜਾਬੀ ਇੰਡਸਟਰੀ ਦੇ ਵਿੱਚ ਹੋਇਆ ਪਿਆ ਇਸ ਟਾਈਮ। ਸਾਰੇ ਸਿੰਗਰ ਨਹੀਂ।
ਜੇ ਲਿਸਟਾਂ ਫਰੋਲ ਲਈਏ, ਪੰਜਾਬ ਦੇ ਜਿਹੜੇ ਵੱਡੇ ਐਕਟਰ ਨੇ ਜਾਂ ਪੰਜਾਬ ਦੇ ਜਿਹੜੇ ਵੱਡੇ ਡਾਇਰੈਕਟਰ ਨੇ, ਉਹ ਨੰਗੇ ਹੋ ਜਾਣਗੇ ਕਿ ਇਹਨੇ ਜ਼ਿੰਦਗੀ 'ਚ ਇੱਕ ਵਾਰੀ, ਇੱਕ ਵਾਰੀ ਤਾਂ ਕਿਸੇ ਕੁੜੀ ਨੂੰ ਕਿਹਾ ਹੀ ਆ ਕਿ ਤੂੰ ਮੇਰੇ ਨਾਲ ਸੋ, ਤੈਨੂੰ ਤਾਂ ਕੰਮ ਮਿਲੂਗਾ।
ਨਹੀਂ ਇਹ ਥੋੜਾ ਆਪਣਾ ਆਪ ਕੌਣ ਦੱਸੇਗਾ ਕਿ ਅਸੀਂ ਗੱਲ ਕੀਤੀ ਹੋਈ ਆ? ਆਪਣਾ ਆਪ ਨਹੀਂ ਕੋਈ ਦੱਸੇਗਾ। ਹਰੇਕ ਡਾਇਰੈਕਟਰ ਨਹੀਂ ਮਾੜਾ, ਕੁਝ ਕੁ ਡਾਇਰੈਕਟਰ ਤੇ ਕੁਝ ਕੁ ਸਿੰਗਰ। ਹਰੇਕ ਸਿੰਗਰ ਨਹੀਂ ਮਾੜਾ। ਆਪਣੀ ਇੰਡਸਟਰੀ 'ਚ ਬਹੁਤ ਵਧੀਆ ਹੀਰੇ ਬੰਦੇ ਵੀ ਆ, ਹੀਰੇ ਡਾਇਰੈਕਟਰ ਵੀ ਆ, ਪਰ ਮਾੜੇ ਵੀ ਬਹੁਤ ਆ। ਜੇ ਚੰਗੇ ਆ ਤਾਂ ਮਾੜੇ ਵੀ ਬਹੁਤ ਆ।
ਫਿਰ ਉਸ ਕੁੜੀ ਨੂੰ ਵਰਤ ਕੇ ਉਹਦਾ ਰੌਲਾ ਵੀ ਪਾਉਂਦੇ ਆ।
ਰੌਲਾ ਪਾਉਂਦੇ ਆ। ਏਦਾਂ ਰੌਲਾ ਨਹੀਂ ਪਾਉਂਦੇ ਨਾ, ਚਾਰ ਬੰਦਿਆਂ 'ਚ ਦੱਸਣਗੇ, ਜਿਹੜੀ ਮਹਿਫਲ 'ਚ ਬਹਿਣਗੇ ਉਹ 'ਚ ਦੱਸਣਗੇ। ਕੁੜੀ ਚੰਗੀ ਵੀ ਹੈ ਨਾ, ਉਹਨੂੰ ਮਾੜਾ ਕਿਹਾ ਜਾਊਗਾ। ਕੁਰਸੀ ਤੇ ਬਹਿ ਕੇ, ਕਿਸੇ ਦੇ ਆਫਿਸ ਦੇ ਵਿੱਚ ਕੁਰਸੀ ਤੇ ਬਹਿ ਕੇ ਇੱਕ ਲੇਡੀ ਦੇ ਸਾਹਮਣੇ ਉਹ ਬੋਲਦਾ ਜੀ ਫਲਾਣੀ ਕੁੜੀ ਨੇ ਵੀ ਕੰਪਰੋਮਾਈਜ਼ ਕੀਤਾ। ਬੜੀ ਮੈਂ ਇਹ ਪਰਸਨਲ ਦੱਸਦੀ ਪਈ ਹਾਂ ਕਿ ਬਹੁਤ ਹੀ ਹਿੱਟ ਆਰਟਿਸਟਾਂ ਬਾਰੇ ਉਹ ਬੋਲ ਰਿਹਾ ਸੀਗਾ, ਇਹਨੇ ਵੀ ਕੰਪਰੋਮਾਈਜ਼ ਕੀਤਾ, ਇਹਨੇ ਵੀ ਕੰਪਰੋਮਾਈਜ਼ ਕੀਤਾ।
ਪਰ ਮੈਂ ਕਿਸੇ ਦੇ ਆਫਿਸ 'ਚ ਬੈਠੀ ਸੀ, ਮੈਂ ਉੱਥੇ ਜਵਾਬ ਨਹੀਂ ਦਿੱਤਾ, ਮੈਂ ਉੱਥੋਂ ਉੱਠ ਕੇ ਆ ਗਈ ਸੀ ਕਿ ਜੇ ਕੀਤਾ ਵੀ ਹੈ, ਤੇਰਾ ਕੀ ਹੱਕ ਬਣਦਾ ਚਾਰ ਬੰਦੇ 'ਚ ਬਹਿ ਕੇ ਉਹਨਾਂ ਬਾਰੇ ਬੋਲਣ ਦਾ? ਠੀਕ ਹੈ ਜੀ, ਤੁਹਾਡਾ ਕੋਈ ਹੱਕ ਨਹੀਂ ਆਉਂਦਾ ਕਿਸੇ ਬਾਰੇ ਬੋਲਣ ਦਾ। ਜੇ ਕੋਈ ਮਜਬੂਰੀ ਨੂੰ ਇਹ ਕਰ ਵੀ ਗਈ, ਕਈ ਇੱਕ ਹੁੰਦੀ ਹੈ ਨਾ ਮਜਬੂਰੀ, ਇੱਕ ਹੁੰਦਾ ਦਿਨੋਂ ਦਿਨ ਸਟਾਰ ਬਣਨਾ। ਮੈਨੂੰ ਬੜੇ ਲੋਕੀ ਕਹਿੰਦੇ ਆ, ਤੈਨੂੰ ਇੰਡਸਟਰੀ 'ਚ 8 ਸਾਲ ਹੋ ਗਏ, ਤੂੰ ਕੁਝ ਕੀਤਾ ਤੇ ਹੈ ਨਹੀਂ, ਕੁਝ ਬਣਿਆ ਤੇ ਹੈ ਨਹੀਂ। ਪਰ ਇੱਕ ਗੱਲ ਮਾਣ ਵਾਲੀ ਆ, ਹਮੇਸ਼ਾ ਕਰਾਂਗੇ। ਕੋਈ ਗਲਤ ਕਹਿੰਦਾ 100 ਵਾਰ ਵੀ ਕਵੇ, ਕੋਈ ਚੱਕਰ ਨਹੀਂ। ਜਿੰਨਾ ਕੰਮ ਕੀਤਾ ਨਾ, ਇੱਕ ਠੋਕ ਕੇ ਕੀਤਾ ਤੇ ਆਪਣੀਆਂ ਸ਼ਰਤਾਂ ਤੇ ਕੀਤਾ। ਕਦੀ ਮਾੜੇ ਰਾਹ ਤੇ ਚੱਲ ਕੇ ਕੋਈ ਕੰਮ ਨਹੀਂ ਕੀਤਾ। ਬਾਕੀ ਕੋਈ ਕੁਛ ਵੀ ਕਹੇ, ਆਪਾਂ ਨੂੰ ਫਰਕ ਜਿਹੜਾ ਨਹੀਂ ਪੈਂਦਾ।
ਕੁੜੀਆਂ ਨੂੰ ਇੰਡਸਟਰੀ 'ਚ ਕੰਮ ਲੈਣ ਦੇ ਲਈ ਕੰਪਰੋਮਾਈਜ਼ ਕਰਨਾ ਪੈਂਦਾ। ਜਦੋਂ ਇਹ ਗੱਲ ਨਵੀਆਂ ਕੁੜੀਆਂ ਤੱਕ ਪਹੁੰਚਦੀ ਹੈ, ਥੀਏਟਰ ਵਾਲੀਆਂ ਤੱਕ ਪਹੁੰਚਦੀ ਹੈ, ਉਹ ਉੱਥੇ ਹੀ ਪੈਰ ਪਿੱਛੇ ਖਿੱਚਣਾ ਸ਼ੁਰੂ ਕਰ ਦਿੰਦੀਆਂ ਨੇ।
ਕਰ ਲੈਂਦੀਆਂ ਨੇ। ਤਾਂ ਹੀ ਤਾਂ ਹੁਣ ਤੁਸੀਂ ਵੇਖੋ, ਨਵੇਂ ਚਿਹਰੇ ਆ ਹੀ ਨਹੀਂ ਰਹੇ ਇੰਡਸਟਰੀ 'ਚ। ਜਿਹੜੇ ਆਪਣੇ ਇੰਡਸਟਰੀ 'ਚ ਖੁੰਡ ਕਹਿ ਰਹੇ ਹੋ ਨਾ, ਜਿਨ੍ਹਾਂ ਨੂੰ ਮਤਲਬ ਕਿ ਜਿਨ੍ਹਾਂ ਨੂੰ ਟੈਲੈਂਟ ਬੇਸ ਤੇ ਕੰਮ ਮਿਲਦਾ, ਅੱਜ ਦੇ ਟਾਈਮ 'ਚ ਕੰਮ ਸਿਰਫ ਉਹੀ ਕਰ ਰਹੇ ਆ ਜਿਨ੍ਹਾਂ ਕੋਲੇ ਟੈਲੈਂਟ ਆ, ਜਿਹੜੇ ਇੰਡਸਟਰੀ ਦੇ ਪੁਰਾਣੇ ਆ, ਸਿਰਫ ਉਹਨਾਂ ਕੋਲੇ ਕੰਮ ਆ। ਨਵੇਂ ਨਵੇਂ ਚਿਹਰੇ ਆ ਹੀ ਨਹੀਂ ਰਹੇ। ਇਹਨਾਂ ਚੱਕਰਾਂ ਕਰਕੇ ਕਈ ਕੁੜੀਆਂ ਆਪਣਾ ਜਿਹੜਾ ਟੈਲੈਂਟ ਜਿਹੜਾ ਹਾਈਡ ਕਰ ਜਾਂਦੀਆਂ।
ਜਿਹੜੇ ਫਿਲਮਾਂ 'ਚ ਕੰਮ ਕਰ ਰਹੀਆਂ ਕੁੜੀਆਂ, ਜੇ ਕਿਤੇ ਉਹਨਾਂ ਦਾ ਦਿਮਾਗ ਫਿਰ ਗਿਆ, ਅੱਧੀ ਇੰਡਸਟਰੀ ਨੰਗੀ ਹੋ ਜਾਊਗੀ।
ਹੋ ਜੂਗੀ ਆਰਾਮ ਨਾਲ, ਉਹਨਾਂ ਦਾ ਦਿਮਾਗ ਫਿਰ ਗਿਆ।
ਕਾਲੇ ਚਿੱਠੇ ਖੁੱਲ ਜਾਣਗੇ ਵੀ ਕਿਹੜੇ ਐਕਟਰ ਨੇ ਮੈਨੂੰ ਕਿਹਾ ਕਿ ਅੱਜ ਮੇਰੇ ਕੋਲੇ ਆ, ਕਿਹੜੇ ਡਾਇਰੈਕਟਰ ਨੇ ਫੋਨ ਕੀਤਾ ਕਿ ਕੰਮ ਤਾਂ ਮਿਲੂਗਾ।
ਬਿਲਕੁਲ। ਪਰ ਪਤਾ ਕੀ ਹੈ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਆਹ ਲਾਈਨਾਂ ਸੁਣਨ ਤੋਂ ਬਾਅਦ ਮੈਨੂੰ ਜਿਹੜਾ ਕੰਮ ਆਉਂਦਾ ਉਹ ਵੀ ਨਹੀਂ ਆਉਣਾ। ਕਿਉਂ ਨਹੀਂ ਆਉਣਾ?
ਜੀ।
ਵੀ ਇਹ ਕੁੜੀ ਨੇ ਗੱਲ ਕੀਤੀ ਹੈ ਕੰਪਰੋਮਾਈਜ਼। ਇਹ ਇਸ ਇੰਡਸਟਰੀ ਦਾ ਇਹ ਸੱਚ ਆ। ਇਹ ਕੁੜੀ ਨੇ ਕੰਪਰੋਮਾਈਜ਼ ਦੀ ਗੱਲ ਕੀਤੀ ਆ, ਇਹ ਫਲਾਣੇ ਪੋਡਕਾਸਟ 'ਚ ਇੱਦਾਂ ਬੋਲੀ ਸੀ, ਉੱਥੇ ਗੱਲ ਕਰ।
ਫਿਰ ਕਿਉਂ ਖਤਰਾ ਲੈ ਰਹੇ ਹੋ ਤੁਸੀਂ? ਸੱਚ ਬੋਲ ਰਹੇ ਹੋ।
ਨਹੀਂ ਮਿਲਦਾ ਕੰਮ ਨਾ ਮਿਲੇ, ਬਾਕੀ ਕੁੜੀਆਂ ਨੂੰ ਤਾਂ ਪਤਾ ਲੱਗੇ ਵੀ ਇੰਡਸਟਰੀ 'ਚ ਹੈਗੀ ਆ। ਕੱਲਾ ਇੰਡਸਟਰੀ ਨਹੀਂ, ਆਪਾਂ ਸਾਰੀ ਜਗ੍ਹਾ ਦੇ ਵਿੱਚ ਇਹ ਕੰਮ ਆਉਂਦੇ ਨੇ। ਅੱਜ ਕੱਲ੍ਹ ਤਾਂ ਸਾਰੀਆਂ ਚੀਜ਼ਾਂ 'ਚ ਇਹ ਕੰਮ ਆਉਂਦੇ ਨੇ।
ਜੀ।
ਪਰ ਮੈਨੂੰ ਐਂ ਲੱਗਦਾ ਹੁੰਦਾ ਵੀ ਅਣਖ ਨਾਲ ਜੀਓ, ਅਣਖ ਨਾਲ ਕੰਮ ਕਰੋ, ਨਹੀਂ ਮਿਲਦਾ ਨਾ ਦਿਹਾੜੀ ਲਾ ਲਓ। ਮੈਨੂੰ ਇੰਡਸਟਰੀ ਦੇ ਵਿੱਚ ਮੈਂ ਨਹੀਂ ਕੰਮ ਕਰਦੀ।
ਪਰਦੇ ਦੇ ਉੱਤੇ ਤਾਂ ਕੁੜੀ ਸਮਾਜ ਦੇ ਵਿੱਚ ਇਹ ਸੇਧ ਦੇ ਰਹੀ ਹੁੰਦੀ ਹੈ ਕਿ ਕਿਤੇ ਵੀ ਅਨਜਸਟਿਸ ਨਹੀਂ ਹੋਣਾ ਚਾਹੀਦਾ, ਕੁੜੀਆਂ ਦੇ ਉੱਤੇ ਧੱਕਾ ਨਹੀਂ ਹੋਣਾ ਚਾਹੀਦਾ। ਪਰਦੇ ਦੇ ਪਿੱਛੇ ਉਸੇ ਨਾਲ ਹੋ ਰਿਹਾ ਹੁੰਦਾ।
ਉਸੇ ਨਾਲ ਹੋ ਰਿਹਾ ਹੁੰਦਾ। ਉਹ ਪਰਦੇ ਤੇ ਅੱਗੇ ਤਾਂ ਇਹੀ ਕਹਿੰਦੀ ਹੈ, ਪਰ ਪਿੱਛੇ ਇਹੀ ਕੁਝ ਹੋ ਰਿਹਾ ਹੁੰਦਾ।
ਇੰਡਸਟਰੀ ਬਹੁਤ ਗੰਦੀ ਹੋ ਚੁੱਕੀ ਹੈ।
ਬਹੁਤ ਗੰਦੀ ਹੋ ਚੁੱਕੀ ਹੈ।
ਕਿਵੇਂ ਸੁਧਾਰ ਆਏਗਾ? ਜੇ ਨਵੀਆਂ ਕੁੜੀਆਂ ਨੂੰ ਕੰਮ ਚਾਹੀਦਾ ਹੈ, ਕੰਮ ਲਿਆਉਣਾ ਹੈਗਾ, ਤੇ ਜੇ ਸਾਰਾ ਕੁਝ ਇਹ ਹੋ ਰਿਹਾ ਹੈ ਜੋ ਤੁਸੀਂ ਦੱਸ ਰਹੇ ਹੋ, ਫਿਰ ਨਵਾਂ ਟੈਲੈਂਟ ਕਿਵੇਂ ਆਏਗਾ?
ਦੇਖੋ, ਸੁਧਾਰ ਤਾਂ ਨਾ ਮੈਂ ਲਿਆ ਸਕਦੀ ਹਾਂ, ਨਾ ਮੇਰੀ ਗੱਲ ਨੇ ਲਿਆਉਣਾ ਹੈ, ਕਿਉਂਕਿ ਇਹ ਜੋ ਚੱਲ ਰਿਹਾ ਨਾ, ਇਹ ਤਾਂ ਹੀ ਬੰਦ ਹੋਣਾ ਵਾ ਕਿ ਲਾਈਕ ਡਾਇਰੈਕਟਰ ਵਧੀਆ ਆ ਜਾਣ, ਪ੍ਰੋਡਿਊਸਰਸ ਵਧੀਆ ਆ ਜਾਣ, ਜਿਨ੍ਹਾਂ ਨੂੰ ਇੱਕ ਟੈਲੈਂਟ ਦੀ ਪਹਿਚਾਣ ਕਰਨ ਦੀ ਅਕਲ ਹੋਵੇ ਕਿ ਹਾਂ ਵੀ ਇਹ ਟੈਲੈਂਟ ਹੈ ਇਸ ਇਨਸਾਨ 'ਚ, ਇਹਨੂੰ ਕੰਮ ਚਲਾਓ।
YouTube ਤੇ ਸੀਰੀਜ਼ ਆਈਆਂ, ਪੰਜਾਬ ਨੇ ਨਵੇਂ ਟੈਲੈਂਟ ਨੂੰ ਮਾਣ ਦਿੱਤਾ, ਕਿੰਨਾ ਪਸੰਦ ਕੀਤਾ ਜਿਹੜੀਆਂ ਨਵੀਆਂ ਛੋਟੀਆਂ ਸੀਰੀਜ਼ ਆਈਆਂ ਸੀ 8-10 ਐਪੀਸੋਡਸ ਦੀਆਂ।
ਜਿਨ੍ਹਾਂ ਨੂੰ ਵੱਡੇ ਪਰਦੇ ਤੇ ਨਹੀਂ ਥਾਂ ਮਿਲੀ, ਉਹਨਾਂ ਨੇ YouTube ਤੇ ਆਪਣੇ ਟੈਲੈਂਟ ਨੂੰ ਸਾਬਤ ਕੀਤਾ।
ਸਾਬਤ ਕੀਤਾ। ਉਹਨਾਂ ਨੂੰ ਆਮ ਜਨਤਾ ਨੇ ਕਾਫੀ ਪਿਆਰ ਦਿੱਤਾ, ਕਾਫੀ ਵਧੀਆ ਚੱਲ ਗਿਆ ਉਹ। ਨਾਰਮਲ ਜਿਹੜੀ ਆਪਣੀ ਪਬਲਿਕ ਆ, ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਛੋਟੀ ਛੋਟੀ ਸੀਰੀਜ਼ ਵਗੈਰਾ ਨੂੰ। ਮੈਂ ਖੁਦ ਸ਼ਾਰਟ ਮੂਵੀਆਂ ਕੀਤੀਆਂ, ਸਾਡੀ ਸ਼ਾਰਟ ਮੂਵੀ ਬਹੁਤ ਸੋਹਣੀ ਚੱਲੀ ਸੀਗੀ। ਅਸੀਂ ਕੀਤੀਆਂ ਨੇ, ਮਤਲਬ ਸ਼ੋਜ਼, ਟੀਵੀ ਸ਼ੋਜ਼ ਕੀਤੇ, ਪਰ ਮਾਨ ਨਾਲ।
ਬਿਲਕੁਲ, ਤਾਂ ਹੀ ਤੁਹਾਡਾ ਸਤਿਕਾਰ ਵੀ ਹੈ। ਜੇ ਸਿੱਧੂ ਮੂਸੇਵਾਲਾ ਤੁਹਾਨੂੰ ਭੈਣ ਕਹਿੰਦਾ ਰਿਹਾ ਲਗਾਤਾਰ, ਜਿੰਨੇ ਟਾਈਮ ਵੀ ਕਹਿੰਦਾ ਰਿਹਾ, ਇੰਡਸਟਰੀ 'ਚ ਉਹਦੇ ਕੰਟੈਕਟ ਸੀਗੇ, ਤੁਹਾਡੇ ਬਾਰੇ ਪਤਾ ਤਾਂ ਕੀਤਾ ਹੋਊਗਾ ਨਾ ਵੀ ਕੁੜੀ ਬਾਰੇ ਦੱਸ ਕੇ
ਬਿਲਕੁਲ। ਹੁਣ ਹਰ ਕੋਈ ਬੋਲਦਾ, ਪਰ ਇੱਕ ਤੁਹਾਨੂੰ ਮੈਂ ਨਾਲ ਹੀ ਨਾ ਇੱਕ ਗੱਲ ਕਲੀਅਰ ਕਰ ਦਿੰਨੀ ਆ ਇੱਥੇ ਗਲਤ ਕੁੜੀਆਂ ਲਈ ਤਾਂ ਬਹੁਤ ਘੱਟ ਬੋਲਿਆ ਜਾਂਦਾ ਹੈ, ਬਹੁਤ ਘੱਟ ਬੋਲਿਆ ਜਾਂਦਾ ਹੈ।
ਜੀ,
ਜਿਹੜੀ ਸਹੀ ਕੁੜੀ ਹੈ ਨਾ, ਜਿਹਨੇ ਕਿਸੇ ਨਾ ਕਿਸੇ ਨੂੰ ਸੌਣ ਤੋਂ ਮਨਾ ਕਰ ਦਿੱਤਾ, ਉਹਦੇ ਲਈ ਬਹੁਤ ਬੋਲਿਆ ਜਾਂਦਾ, ਇਹਦਾ ਕਰੈਕਟਰ ਨਹੀਂ ਚੰਗਾ। ਉਹਨੂੰ ਤਾਂ ਸਗੋਂ ਜ਼ਿਆਦਾ ਭੰਡਿਆ ਜਾਂਦਾ,
ਬਦਨਾਮ ਕਰ ਦੋ।
ਉਹਨੂੰ ਬਦਨਾਮ ਕਰਨ ਦਾ ਇੱਕ ਤਰੀਕਾ ਹੋਣਾ ਚਾਹੀਦਾ ਬੰਦੇ ਕੋਲ, ਬਦਨਾਮ ਕਰ ਦਿੰਦੇ ਮਿੰਟਾਂ ਦੇ ਵਿੱਚ ਹੀ।
ਤੁਹਾਨੂੰ ਆਪਣੇ ਬਾਰੇ ਕਦੀ ਇਦਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ?
ਬਹੁਤ ਕੁਛ।
ਕੀ ਸੁਣਿਆ ਤੁਸੀਂ ਆਪਣੇ ਬਾਰੇ?
ਬਹੁਤ ਕੁਛ ਮੇਰੇ ਬਾਰੇ, ਬੜਾ ਕੁਛ, ਇਹ ਚੰਗੀ ਨਹੀਂ ਹੈਗੀ, ਇਹ ਇਦਾਂ ਵਾ ਉਦਾਂ, ਮਤਲਬ ਮੈਨੂੰ ਈਵਨ ਮੈਂ ਕਿੱਦਾਂ ਐਕਸਪਲੇਨ ਕਰਾਂ ਕਿ ਇਹ ਕੰਮ ਕਰਨ ਦੇ ਲਾਇਕ ਨਹੀਂ ਹੈਗੀ, ਇਹ 'ਚ ਐਟੀਟਿਊਡ ਬਹੁਤ ਆ ਤੇ ਇਹ 'ਚ ਕੋਈ ਟੈਲੈਂਟ ਨਹੀਂ ਹੈਗਾ। ਬਹੁਤ ਕੁਛ ਮਿਲਦਾ ਸੁਣਨ ਨੂੰ, ਪਰ ਆਪਾਂ ਇਧਰੋਂ ਸੁਣ ਕੇ ਇਧਰੋਂ ਕੱਢਣ ਵਾਲਿਆਂ ਚੋਂ ਮੈਂ ਕਦੀ ਅਸਰ ਨਹੀਂ ਕੀਤਾ।
ਫਿਰ ਜਦੋਂ ਤੁਸੀਂ ਉਹਨਾਂ ਨਾਲ ਮਿਲ ਕੇ ਕੰਮ ਕਰਦੇ ਹੋ, ਡਾਇਰੈਕਟਰ ਕਹਿੰਦਾ ਕਿ ਤੁਹਾਡੇ ਬਾਰੇ ਆਹ ਸੁਣਿਆ ਸੀਗਾ, ਪਰ ਕੰਮ ਤਾਂ ਤੁਹਾਡਾ ਬਹੁਤ ਵਧੀਆ।
ਹਾਂ, ਆਫ ਕੋਰਸ। ਮੈਂ ਜਿਵੇਂ ਤੁਸੀਂ ਸ਼ੁਰੂਆਤ 'ਚ ਹੀ ਦੱਸਿਆ, ਮੈਂ ਟੀਵੀ ਸੀਰੀਅਲਸ ਕੀਤੇ ਆ ਜੀ। ਟੀਵੀ ਬਹੁਤ ਘੱਟ ਲੋਕ ਦੇਖਦੇ ਨੇ, ਸੋ ਮੈਂ ਕ੍ਰੇਜ਼ੀ ਟੱਬਰ ਕੀਤਾ ਸੀਗਾ ਥੱਪੜੋ ਥੱਪੜੀ ਮਹਿਫਲ ਕੀਤਾ ਸੀਗਾ ਐਂਡ ਹਾਸਿਆਂ ਦਾ ਹੱਲਾ ਵਿਦ ਜਸਵਿੰਦਰ ਭੱਲਾ, ਉਹ ਕੀਤਾ ਸੀ, ਔਰ ਬਹੁਤ ਵਧੀਆ ਕੰਮ ਕੀਤਾ ਸੀ।
ਜੀ, ਜੀ,
ਮੇਰੇ ਨਾਲ ਸਪੈਸ਼ਲੀ thank you ਕਰਦੀ ਹਾਂ ਮੈਂ, ਅੱਜ ਮੌਕਾ ਮਿਲ ਗਿਆ ਮਿੰਟੂ ਜੀ ਦਾ, ਜਿਹੜੇ ਕਮੇਡੀ ਕਰਦੇ ਨੇ, ਉਹਨਾਂ ਨੇ ਬਹੁਤ ਸਾਥ ਦਿੱਤਾ। ਮੈਂ ਉਹਨਾਂ ਨੂੰ ਭਾਜੀ ਕਹਿਣੀ ਆ ਤੇ ਮੈਂ ਹਮੇਸ਼ਾ ਕਹਿੰਦੀ, ਮੈਂ ਅੱਜ ਵੀ ਫੋਨ ਕਰਦੀ, ਭਾਜੀ ਕੋਈ ਸ਼ੋਅ ਹੋਇਆ ਤਾਂ ਦੱਸਿਓ। ਕਿਉਂ ਕਹਿੰਦੇ ਆ? ਕਿਉਂ ਉਸ ਬੰਦੇ ਕੋਲ ਰਿਸਪੈਕਟ ਮਿਲਦੀ ਆ ਆਪਾਂ ਨੂੰ। ਐਂਡ ਮੈਂ ਦਿਲੋਂ ਉਹਨਾਂ ਦਾ thanks ਕਰਦੀ ਹਾਂ, ਉਹਨਾਂ ਨੇ ਬਹੁਤ ਸਪੋਰਟ ਕੀਤੀ ਔਰ ਮੈਂ ਆ ਤਿੰਨੇ ਸ਼ੋਅ ਉਹਨਾਂ ਨਾਲ ਹੀ ਕੀਤੇ ਆ ਤੇ ਬੜੀ ਇੱਜ਼ਤ ਨਾਲ ਤੇ ਬੜੇ ਮਾਣ ਨਾਲ ਕੀਤੇ ਆ ਉਹਨਾਂ ਨਾਲ।